ਪੰਜਾਬ ਪੁਲਿਸ ਦੀ ਟ੍ਰੇਨਿੰਗ ਖਤਮ ਕਰਨ ਤੋਂ ਬਾਅਦ ਅੱਜ ਆਪਣੀ ਅਕੈਡਮੀ ਦੇ ਵਿੱਚ ਪਧਾਰੇ ਨੇ ਸੰਦੀਪ। ਸੰਦੀਪ ਦਾ ਦੱਸ ਦੇਣਾ ਚਾਹੁੰਦਾ, ਸੰਦੀਪ ਹੈ ਕਾਂਸਟੇਬਲ ਜੀ ਪੰਜਾਬ ਪੁਲਿਸ ਦੇ ਵਿੱਚ। ਆਜੋ ਇਸ ਵੀਡੀਓ ਦੇ ਵਿੱਚ ਆਪਾਂ ਸੰਦੀਪ ਦੇ ਕੁਝ ਟ੍ਰੇਨਿੰਗ ਦੇ ਕਿੱਸੇ ਆਪਾਂ ਸੁਣਾਉਂਦੇ ਹਾਂ ਬੱਚਿਆਂ ਨੂੰ, ਨਾਲੇ ਤੁਹਾਨੂੰ ਵੀ ਸੁਣਾਉਂਦੇ ਹਾਂ ਜੀ। ਬੱਚਿਆਂ ਦੀ ਟ੍ਰੇਨਿੰਗ ਕੰਪਲੀਟ ਕਰਨ ਤੋਂ ਬਾਅਦ ਆਪਾਂ ਸਾਰੇ ਬੱਚਿਆਂ ਨੂੰ ਲਾਈਨ ਅਪ ਖੜੇ ਕਰਕੇ ਤੇ ਸੰਦੀਪ ਨੂੰ ਐਜ਼ ਖੜੇ ਕੀਤਾ ਕਿ ਸੰਦੀਪ, ਅੱਜ ਤੁਸੀਂ ਬੱਚਿਆਂ ਨੂੰ ਮੋਟੀਵੇਟ ਕਰਨਾ ਹੈ। ਤੇ ਸਭ ਤੋਂ ਪਹਿਲੀ ਗੱਲ ਸੰਦੀਪ ਨੇ ਛੇੜੀ, ਕਹਿੰਦੀ ਸਰ, ਸਭ ਤੋਂ ਪਹਿਲਾਂ ਤਾਂ ਇਹਨਾਂ ਬੱਚਿਆਂ ਨੇ ਨਵੇਂ-ਨਵੇਂ ਜਿਹੜੀ ਭਰਤੀ ਦੇਖਣੀ ਹੈ, ਸਭ ਤੋਂ ਪਹਿਲਾਂ ਤਾਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣ, ਜਦੋਂ ਵੀ ਤੁਸੀਂ ਫਾਰਮ ਭਰਨਾ ਤਾਂ ਕੇਡਰ ਚੂਜ਼ ਕਰਨਾ ਸਭ ਤੋਂ ਵੱਡੀ ਗੱਲ ਆ ਜਾਂਦੀ ਆ। ਤਾਂ ਸੰਦੀਪ ਨੇ ਉੱਥੇ ਆਰਮਡ ਕੇਡਰ ਚੂਜ਼ ਕਰ ਲਿਆ ਸੀਗਾ ਤੇ ਉਹਨੂੰ ਪਤਾ ਨਹੀਂ ਸੀਗਾ ਕਿ ਡਿਸਟ੍ਰਿਕਟ ਕੇਡਰ ਉਹਨੇ ਚੂਜ਼ ਕਰਨਾ ਹੈ, ਕਿਉਂਕਿ ਸੰਦੀਪ ਚਾਹੁੰਦੀ ਸੀ ਕਿ ਮੈਂ ਆਪਣੇ ਡਿਸਟ੍ਰਿਕਟ ਦੇ ਵਿੱਚ ਹੀ ਡਿਊਟੀ ਕਰਾਂ। ਜੇ ਤੁਹਾਨੂੰ ਵੀ ਦੋਸਤੋ ਨਹੀਂ ਪਤਾ ਹੈਗਾ ਆਰਮਡ ਤੇ ਡਿਸਟ੍ਰਿਕਟ ਬਾਰੇ ਤਾਂ ਮੈਨੂੰ ਨੀਚੇ ਕਮੈਂਟ ਕਰਿਓ। ਦੋਸਤੋ, ਫਿਰ ਉਸ ਤੋਂ ਬਾਅਦ ਇੱਕ ਘੰਟਾ ਤੱਕ ਅਸੀਂ ਇਦਾਂ ਹੀ ਬੱਚਿਆਂ ਨੂੰ ਮੋਟੀਵੇਟ ਕਰਦੇ ਰਹੇ। ਸੰਦੀਪ ਨੇ ਬੱਚਿਆਂ ਨੂੰ ਆਪਣੀਆਂ ਸਟੋਰੀਆਂ ਸੁਣਾਈਆਂ ਟ੍ਰੇਨਿੰਗ ਦੀਆਂ, ਕਿਉਂਕਿ ਬਹੁਤ ਜ਼ਿਆਦਾ ਇੱਕ ਟ੍ਰੇਨਿੰਗ ਉਹਨਾਂ ਦੀ ਬਹੁਤ ਵਧੀਆ ਰਹੀ ਆ। ਅੱਜ ਜਿਹੜੇ ਲੋਕੀ ਕਹਿੰਦੇ ਨੇ ਨਾ ਕੁੜੀਆਂ ਨੂੰ ਵਿਆਹ ਕੇ ਤੋਰ ਦੇਣਾ ਚਾਹੀਦਾ ਜਾਂ ਕੁੜੀਆਂ ਸਾਡਾ ਨਾਮ ਬਦਨਾਮ ਕਰ ਦੇਣਗੀਆਂ, ਸਾਡਾ ਇਹ ਕਰ ਦੇਣਗੀਆਂ, ਉਹ ਕਰ ਦੇਣਗੀਆਂ, ਤੁਸੀਂ ਹਾਲੇ ਤੱਕ ਕੁੜੀਆਂ ਦੇਖੀਆਂ ਹੀ ਨਹੀਂ ਹੈਗੀਆਂ ਜੀ। ਕੁੜੀਆਂ ਦੇਖਣੀਆਂ ਨੇ, ਆਜੋ ਤੁਹਾਨੂੰ ਦਿਖਾਉਣਾ ਸੰਦੀਪ ਆਪਣੀ ਸੈਂਡੀ। ਠੀਕ ਹੈ ਜੀ, ਮਿਲੋ ਇਸ ਕੁੜੀ ਨੂੰ। ਇਹ ਕੁੜੀ ਬਹੁਤ ਹੀ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਆ, ਪਰ ਅੱਜ ਇਸ ਕੁੜੀ ਨੂੰ ਦੇਖ ਕੇ ਮੈਨੂੰ ਇੱਕੋ ਗਾਣਾ ਯਾਦ ਆਉਂਦਾ, ਕਹਿੰਦੇ ਨੇ ਕਿ ਲੱਕ ਟੁੱਟ ਜਾਂਦਾ ਮਾੜੇ ਜਿਗਰੇ ਵਾਲੇ ਦਾ, ਜਿੱਥੋਂ ਇੱਠ ਮੁੰਡੇ ਨੇ ਨਹੀਂ ਕੁੜੀ ਨੇ ਗੇਮ ਆ ਕਮਾਈ। ਠੀਕ ਹੈ ਜੀ, ਬਹੁਤ ਵਧੀਆ ਇਸ ਕੁੜੀ ਨੇ ਗੇਮ ਕਮਾਈ ਆ। ਦੱਸ ਦੇਣਾ ਚਾਹੁੰਦਾ ਦੋਸਤੋ, ਆਪਣੀ ਸੰਦੀਪ ਸੜਕ ਸੁਰੱਖਿਆ ਫੋਰਸ ਦੇ ਵਿੱਚ ਹੈ, ਜੋ ਇੱਕ ਨਵੀਂ ਫੋਰਸ ਜਿਹੜੀ ਭਗਵੰਤ ਮਾਨ ਸਾਹਿਬ ਦੁਆਰਾ ਬਣਾਈ ਗਈ ਹੈ। ਬਾਕੀ ਮੈਂ ਭਗਵੰਤ ਮਾਨ ਸਾਹਿਬ ਨੂੰ ਇੱਕ ਵਾਰ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ ਇਸ ਵਾਰ ਭਰਤੀ ਕੱਢੋ ਤਾਂ ਡੌਗਸ ਦੀ ਭਰਤੀ ਜ਼ਰੂਰ ਕੱਢਿਓ, ਕਿਉਂਕਿ ਸਾਡਾ ਜੌਨੀ ਬਹੁਤ ਜ਼ਿਆਦਾ ਤਿਆਰ ਹੋ ਰਿਹਾ। ਦੇਖੋ ਜੀ, ਇਹਨੇ ਸੰਦੀਪ ਦੇ ਸਾਹਮਣੇ ਵੀ ਕਰਤਾਬਾ ਜਿਹੜੇ ਆਪਣੇ ਦਿਖਾਏ ਤੇ ਮੇਰਾ ਜੋਨੀ ਸਵੇਰੇ ਚਾਰ ਵਜੇ ਉੱਠ ਕੇ ਕੁੜੀਆਂ ਤੋਂ ਵੀ ਅੱਗੇ ਦੌੜਦਾ ਹੁੰਦਾ। ਦੇਖੋ ਜੀ, ਇਹ ਸ਼ਾਬਾਸ਼ ਹੈ, ਇਹ ਹੈ ਜੋਨੀ, ਸ਼ਾਬਾਸ਼। ਸਾਰੀਆਂ ਕੁੜੀਆਂ ਨੂੰ ਪਿੱਛੇ ਛੱਡਤਾ ਜੋਨੀ ਨੇ। ਵੈਰੀ ਗੁੱਡ, ਇੱਕ ਵਾਰ ਜ਼ੋਰਦਾਰ ਕਲੈਪਿੰਗ ਕਰ ਦਿਓ ਜੋਨੀ ਦੇ ਵਾਸਤੇ। ਅੱਜ ਜਿਹਨਾਂ ਜਿਹਨਾਂ ਵੀ ਜੋਨੀ ਦੀ ਟ੍ਰੇਨਿੰਗ ਵਧੀਆ ਲੱਗੀ ਤਾਂ ਮੈਨੂੰ ਦੱਸਿਓ ਨੀਚੇ ਕਮੈਂਟ ਕਰਕੇ ਕਿ ਤੁਸੀਂ ਜੋਨੀ ਤੋਂ ਅੱਗੇ ਨਿਕਲ ਜਾਓਗੇ। ਚਲੋ ਦੋਸਤੋ, ਅਲਵਿਦਾ ਲੈਂਦੇ ਹੁਣ ਤੋਂ ਤੋਂ ਗੱਲਾਂ ਬਾਤਾਂ ਕਾਫੀ ਹੋ ਗਈਆਂ। ਬਸ ਤੁਹਾਡੇ ਲਈ ਇੱਕ ਜ਼ਰੂਰੀ ਕੰਮ ਆ, ਤੁਸੀਂ ਇਹ ਵੀਡੀਓ ਉਹਨਾਂ ਲੋਕਾਂ ਨੂੰ ਜ਼ਰੂਰ ਸ਼ੇਅਰ ਕਰਨੀ ਹੈ ਜਿਹੜੇ ਲੋਕੀ ਕਹਿੰਦੇ ਨੇ ਕਿ ਕੁੜੀਆਂ ਕੁਝ ਨਹੀਂ ਕਰ ਸਕਦੀਆਂ। ਤਾਂ ਇਹ ਵੀਡੀਓ ਉਹਨਾਂ ਲੋਕਾਂ ਦੇ ਮੂੰਹ ਤੇ ਇੱਕ ਪੰਜਾਬ ਪੁਲਿਸ ਵੱਲੋਂ ਖਿੱਚਵੀਂ ਜੀ ਚਪੇੜ ਆ ਜੀ। ਬਾਕੀ ਦੋਸਤੋ, ਵੀਡੀਓ ਨੀਚੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਮਿਲਦਾ ਹੈ ਨੈਕਸਟ ਵੀਡੀਓ 'ਚ। ਪੰਜਾਬ ਪੁਲਿਸ ਜਿੰਦਾਬਾਦ।